ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Rajsandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਕਿਸਾਨ ਵੀਰੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟਾਂ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਣੀ ਵੀਡੀਓ ਹੈਗੀ ਆ, ਇੱਕ ਤੀਜਾ ਸੂਆ ਦੋਸਤੋ ਸੂਈ ਮੱਝ ਦੇ ਉੱਪਰ ਆ। ਕੀ ਡਿਟੇਲ ਹੈ ਦੋਸਤੋ, ਕਿੰਨਾ ਮਿਲਕ ਹੈਗਾ ਥੱਲੇ, ਕਿੰਨੇ ਦਿਨ ਦੀ ਸੂਈ ਆ, ਉਹ ਆਪਾਂ ਜਿਹੜੀ ਜਾਣਕਾਰੀ ਵੀਰ ਹੋਣਾ ਦੇ ਪਾਸੋਂ ਲਵਾਂਗੇ। ਸੋ ਜਿਹੜਾ ਦੋਸਤੋ ਏਰੀਆ ਹੈਗਾ, ਪਿੰਡ ਨਵਾਂ ਨਵਾਂ ਪਿੰਡ ਹੈਗਾ ਦੋਸਤੋ ਜਗਤਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਜਿਹੜਾ ਸਾਨੂੰ ਤਰਨ ਤਾਰਨ ਲੱਗਦਾ ਹੈ ਜੀ। ਭਿੱਖੀਵਿੰਡ ਤੋਂ ਦੋਸਤੋ ਖੇਮਕਰਨ ਰੋਡ ਦੇ ਉੱਪਰ ਇਹ ਪਿੰਡ ਸਥਿਤ ਆ। ਬਿਲਕੁਲ ਮਾੜੀ ਮੇਘਾ, ਮਾੜੀ ਅਲਗੋਂ, ਅਲਗੋਂ ਕੋਠੀ, ਸੋ ਦੋਸਤੋ ਵਲਟੋਹਾ, ਬਿਲਕੁਲ ਇਸ ਦੇ ਨਾਲ ਲੱਗਦੇ ਪਿੰਡ ਹਨ ਦੋਸਤੋ। ਵੀ ਜਿਹੜੇ ਮੇਰੇ ਵੀਰ ਭਰਾ ਇਹਨਾਂ ਨਾਲ ਲੱਗਦੇ ਪਿੰਡਾਂ ਦੇ ਵਿੱਚ ਵੀ ਹਨ, ਉਹ ਵੀ ਦੋ ਡੰਗ ਦੀ, ਤਿੰਨ ਡੰਗ ਦੀ ਆਪਣੀ ਚੁਆਈ ਕਰ ਸਕਦੇ ਹੋ ਆ ਕੇ ਇਸ ਮੱਝ ਦੇ ਥੱਲਿਓਂ। ਬਾਕੀ ਆਪਾਂ ਜ਼ਿਆਦਾ ਜਾਣਕਾਰੀ ਵੀਰ ਹੋਣਾ ਦੇ ਕੋਲੋਂ ਲੈਂਦੇ ਆ, ਪੁੱਛ ਲੈਂਦੇ ਉਹਨਾਂ ਦਾ ਨਾਮ ਕੀ ਹੈਗਾ। ਸੋ ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਵੀਰ ਜੀ, ਇੱਕ ਆਪਣਾ ਨਾਮ ਜ਼ਰੂਰ ਦੱਸ ਦਈਏ।
ਨਾਮ ਦਿਲਬਾਗ ਸਿੰਘ ਜੀ।
ਠੀਕ ਆ। ਸੋ ਦਿਲਬਾਗ ਸਿੰਘ ਵੀਰ ਜੀ, ਆਪਣਾ ਵਪਾਰ ਦਾ ਕੰਮ ਹੀ ਹੈ ਨਾ?
ਹਾਂਜੀ।
ਠੀਕ ਆ। ਸੋ ਅੱਜ ਜਿਹੜੀ ਵੀਰ ਜੀ ਆਪਾਂ ਐਨੀਮਲ ਲੈ ਕੇ ਆਏ ਆ, ਇਹ ਮੱਝ ਲੈ ਕੇ ਆਏ ਜੀ?
ਹਾਂਜੀ ਹਾਂਜੀ।
ਠੀਕ ਆ। ਦਿਲਬਾਗ ਸਿੰਘ ਵੀਰ ਜੀ, ਕਿੰਨਵਾਂ ਸੂਆ ਸੂਈ ਹੋਵੇਗੀ ਇਹ?
ਇਹ ਤੀਜਾ ਸੂਆ ਸੂਈ ਹੈ ਜੀ।
ਠੀਕ ਆ। ਤੇ ਕਿੰਨੇ ਕੁ ਦਿਨ ਦੀ ਸੂਈ ਹੈ ਜੀ?
ਇਹ ਦਸ ਬਾਰਾਂ ਦਿਨ ਦੀ ਸੂਈ ਹੈ ਜੀ।
ਮਗਰ ਬੱਚਾ ਇਹਦੇ ਜੀ?
ਮਗਰ ਕੱਟਾ ਜੀ।
ਠੀਕ ਆ। ਮਗਰ ਦੋਸਤੋ ਕੱਟਾ ਹੈ, ਦਸ ਬਾਰਾਂ ਦਿਨ ਦਾ ਜਿਹੜਾ ਸੂਆ ਸੂਈ ਆ ਤੇ ਤੀਜਾ ਸੂਆ ਵੀਰ ਹੋਣਾ ਦੱਸਿਆ ਵੀ ਤੀਜਾ ਸੂਆ ਸੂਈ ਆ। ਬਾਕੀ ਜਿਹੜੀ ਪਿੱਠ ਪੁੜਾ, ਉਚਾਈ ਲੰਬਾਈ ਆ ਮੱਝ ਦੀ, ਬਹੁਤ ਵਧੀਆ ਖੂਬਸੂਰਤ ਹੈਗੀ ਆ। ਮੂੰਹ ਮੱਥਾ ਜਿਹੜਾ ਤੁਸੀਂ ਉਹ ਵੀ ਜ਼ਰੂਰ ਕੋਲੇ ਤੋਂ ਚੈੱਕ ਕਰ ਸਕਦੇ, ਨੇੜੇ ਤੋਂ ਚੈੱਕ ਕਰ ਸਕਦੇ। ਮੱਥੇ 'ਚ ਬੱਲ ਹੈਗਾ ਦੋਸਤੋ, ਕੁੰਡਾ ਸਿੰਗ ਆ, ਅੱਖਾਂ ਦੀ ਜਿਹੜੀ ਹੈਗੀ ਆ ਬਣਤਰ ਜਾਂ ਮੱਝ ਦੀ ਖੁਦ ਟੋਟਲ ਜਿਹੜੀ ਬਣਤਰ ਹੈਗੀ, ਬੋਡੀ ਸਟਰਕਚਰ ਹੈਗਾ, ਜ਼ਰੂਰ ਤੁਸੀਂ ਨੋਟ ਕਰ ਸਕਦੇ ਹੋ। ਚੰਗੀ ਦੋਸਤੋ ਹੈਵੀ ਹੈਗੀ ਆ, ਵੀ ਕੋਈ ਛੋਟੀ ਜੀ ਮੱਝ ਨਹੀਂ ਮੈਂ ਕਹਾਂਗਾ ਇਹਨੂੰ, ਕਾਫੀ ਵਧੀਆ ਚੰਗੇ ਕੱਦ ਕਾਠ ਦੇ ਵਿੱਚ ਹੈਗੀ। ਸੋ ਦਿਲਬਾਗ ਵੀਰ ਜੀ, ਬਾਕੀ ਜਿਹੜਾ ਮਿਲਕ ਆ ਇਸ ਟਾਈਮ ਕਿੰਨੀ ਕੁ ਚੁਵਾਈ ਕਰਦੇ ਪਏ?
ਗਿਆਰਾਂ ਲੀਟਰ ਦੁੱਧ ਹੈ ਜੀ ਇਸ ਸਮੇਂ ਤਿਆਰ ਹੈ ਇਸ ਸਮੇਂ।
ਗਿਆਰਾਂ ਲੀਟਰ ਦਾ। ਠੀਕ ਆ ਜੀ, ਕੰਡੇ ਦਾ ਦੁੱਧ ਤਿਆਰ ਆ।
ਹਾਂਜੀ, ਕੰਡੇ ਵਾਲਾ।
ਠੀਕ ਆ। ਸੋ ਦੋਸਤੋ ਜਿਹੜਾ ਇਹਦਾ ਮਗਰ ਬੱਚਾ ਹੈਗਾ ਉਹ ਵੀ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਮਗਰ ਕੱਟਾ ਹੈ ਜੀ। ਵੀਰ ਹੋਣਾ ਦੱਸਿਆ ਵੀ ਤਕਰੀਬਨ ਬਾਰਾਂ ਤੇਰਾਂ ਦਿਨ ਦੀ ਜਿਹੜੀ ਸੂਈ ਇਹ ਮੱਝ। ਬਾਕੀ ਕੱਟਾ ਮਗਰ ਤੁਸੀਂ ਜ਼ਰੂਰ ਨੋਟ ਕਰ ਸਕਦੇ ਹੋ। ਠੀਕ ਹੈ ਜੀ। ਸੋ ਦਿਲਬਾਗ ਵੀਰ ਜੀ, ਵੀ ਜੇ ਆਪਾਂ ਮਿਲਕ ਦੀ ਗੱਲ ਕਰ ਲਈਏ, ਕਿੰਨਾ ਕੁ ਮਿਲਕ ਕਰ ਦੇਗੀ ਤਕਰੀਬਨ?
ਇਹ ਜੀ ਕੋਈ ਜਾਣੀ ਕਿ ਤੇਰਾਂ ਲੀਟਰ ਤੇ ਕਰ ਹੀ ਜਾਊਗੀ।
ਤੇਰਾਂ ਕੁ ਲੀਟਰ ਤੱਕ।
ਹਾਂਜੀ।
ਬਾਕੀ ਵੱਡੀ ਮੈਂਹ ਆ, ਵੀ ਕਰਨਾ ਵੀ ਚਾਹੀਦਾ।
ਹਾਂਜੀ, ਇੰਨਾ ਦੁੱਧ ਕਰਦੀ।
ਠੀਕ ਹੈ। ਸੋ ਦੋਸਤੋ ਤੇਰਾਂ ਲੀਟਰ ਦੀ ਵੀਰ ਹੋਣਾ ਜਿੱਦਾਂ ਦੱਸਿਆ ਵੀ ਮਿਲਕ ਦੀ ਕਪੈਸਿਟੀ ਰਵੇਗੀ। ਹੁਣ ਮੌਕੇ ਦਾ ਗਿਆਰਾਂ ਲੀਟਰ ਆ ਦੋਸਤੋ ਕੰਡੇ ਵਾਲਾ। ਵੀਰ ਭਰਾ ਜਦੋਂ ਤੁਸੀਂ ਆਓ ਨੇੜੇ ਤੋਂ ਦੂਰ ਤੋਂ, ਆਪਦੀ ਦੋ ਡੰਗ ਦੀ ਜਿਹੜੀ ਚੁਆਈ ਆ ਦੋਸਤੋ ਤੁਸੀਂ ਕਰਕੇ ਬਿਲਕੁਲ ਤਸੱਲੀ ਜ਼ਰੂਰ ਕਰਨੀ, ਕਰਿਆ ਵੀ ਕਰੋ। ਬਾਕੀ ਜਿਹੜਾ ਲੇਵਾ ਦੋਸਤੋ ਉਹ ਤੁਹਾਨੂੰ ਆਪਾਂ ਜਦੋਂ ਨਾ ਖੋਲ ਕੇ ਵੀ ਤੋੜ ਕੇ ਵਿਖਾ ਦਿੰਦੇ, ਵੀਰ ਨੂੰ ਕਹਿੰਦੇ ਇਹਨੂੰ ਖੋਲ ਕੇ ਵੀ ਤੋੜ ਹੀ ਲਈਏ। ਸੋ ਆਪਣਾ ਵੀਰ ਦਿਲਬਾਗ ਜੀ, ਇਹਨੂੰ ਖੋਲ ਕੇ ਵੀ ਤੋੜ ਲਈਏ ਜੀ।
ਬਾਕੀ ਦੋਸਤੋ ਚੰਗੀ ਹਵਾਨੇ ਦੀ ਜਿਹੜੀ ਬਣਤਰ ਹੈਗੀ ਆ ਉਹ ਤੁਸੀਂ ਵੇਖ ਸਕਦੇ ਹੋ। ਸ਼ਾਮ ਨੂੰ ਤਕਰੀਬਨ ਸਾਢੇ ਛੇ ਵਜੇ ਵੀਰ ਹੁਣੀ ਮੱਝ ਦੀ ਚੁਆਈ ਕਰਦੇ ਹਨ। ਤੋਰ ਲਈਏ ਜੀ। ਹਾਂਜੀ, ਬਿਲਕੁਲ ਦੋਸਤੋ ਸਾਫ਼ ਹਵਾਨਾ, ਬਾਡੀ ਸਟਰਕਚਰ ਦੋਸਤੋ ਉਚਾਈ ਦੀ ਲੰਬਾਈ ਦੀ ਬਹੁਤ ਵਧੀਆ ਇਹ ਮੱਝ ਆ ਵੀਰ ਹੁਣਾਂ ਦੇ ਕੋਲ। ਠੀਕ ਹੈ ਜੀ। ਬਾਕੀ ਦੋਸਤੋ ਜਿਹੜਾ ਖੱਬੇ ਪਾਸੇ ਤੋਂ ਤੁਸੀਂ ਵੇਖ ਸਕਦੇ ਹੋ ਬਹਿਣੀ ਵਾਲਾ ਪਾਸਾ ਜ਼ਰੂਰ ਨੋਟ ਕਰ ਸਕਦੇ ਹੋ। ਸੋ ਜਿਹੜਾ ਸੱਜੇ ਪਾਸੇ ਵੀ ਆਪਾਂ ਤੁਹਾਨੂੰ ਜ਼ਰੂਰ ਵਿਖਾ ਦਿੰਦੇ ਹਾਂ। ਸਾਰੇ ਪਾਸੇ ਤੋਂ ਤੁਸੀਂ ਥਣਾਂ ਦੀ ਜਿਹੜੀ ਬਣਤਰ ਆ ਬਿਲਕੁਲ ਪੱਧਰ ਬਰਾਬਰ ਦਾ ਦੋਸਤੋ, ਚਾਰੇ ਥਣਾਂ ਦੀ, ਚਾਰੇ ਗੁੱਠਾਂ ਦੇ ਦੋਸਤੋ ਜਿਹੜਾ ਬਿਲਕੁਲ ਬਰਾਬਰ ਦਾ ਥਣ ਆ। ਬਾਕੀ ਗਿਆਰਾਂ ਲੀਟਰ ਕਿਸਾਨ ਵੀਰੋ ਜਿਹੜਾ ਬਿਲ ਮਿਲਕ ਜਿਹੜਾ ਬਿਲਕੁਲ ਗਿਆਰਾਂ ਲੀਟਰ ਬਿਲਕੁਲ ਰੈਡੀ ਹੈਗਾ। ਦੋ ਡੰਗ ਦੀ ਮੇਰਾ ਵੀਰ ਕੋਈ ਵੀ ਆਵੇ ਚੁਆਈ ਇਸ ਥੱਲਿਓਂ ਬਿਲਕੁਲ ਆਰਾਮ ਨਾਲ ਕਰ ਸਕਦੇ ਹੋ। ਠੀਕ ਆ। ਸੋ ਦਿਲਬਾਗ ਵੀਰ ਜੀ, ਕੀ ਇਹਦੇ ਮੁੱਲ ਰੱਖੇ ਆ, ਕੀ ਡਿਮਾਂਡ ਕਰਦੇ ਪਏ ਆ ਜੀ?
ਇਹਨਾਂ ਪਚਾਨਵੇਂ ਹਜ਼ਾਰ ਮੁੱਲ ਰੱਖਿਆ ਜੀ।
ਠੀਕ ਹੈ ਜੀ, ਪਚਾਨਵੇਂ ਹਜ਼ਾਰ ਆ ਜੀ। ਤੇ ਇਹਦੇ ਵੀਰ ਜੀ ਕੋਈ ਲੈਸ ਲੂਸ?
ਮਾਨਤਾਨ ਕਰਾਂਗੇ ਜੀ, ਘਰੇ ਆਏਗਾ ਫੁੱਲ ਮਾਨਤਾਨ ਕਰਾਂਗੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਸੋ ਕਿਸਾਨ ਵੀਰੋ ਪਚਾਨਵੇਂ ਹਜ਼ਾਰ ਵੀਰ ਹੋਣਾ ਨੇ ਇਸ ਮੱਝ ਦੀ ਡਿਮਾਂਡ ਕੀਤੀ ਆ। ਬਾਕੀ ਦੋਸਤੋ ਮੱਝ ਜਿਹੜੀ ਕੱਦ ਕਾਠ ਦੇ ਵਿੱਚ ਵਜਨਦਾਰ ਪੂਰੀ ਹੈਗੀ ਆ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਮੌਕੇ ਤੇ ਆਓ, ਚੁਆਈ ਕਰੋ, ਪਸੰਦ ਕਰੋ, ਆਪਣੇ ਹਿਸਾਬ ਨਾਲ ਰੇਟ ਵੀ ਲਗਾ ਸਕਦੇ ਹੋ। ਸੋ ਇੱਕ ਵਾਰੀ ਦਿਲਬਾਗ ਵੀਰ ਜੀ ਆਪਣੇ ਜਿਹੜੇ ਕੰਟੈਕਟ ਨੰਬਰ ਨੇ ਉਹ ਵੀ ਆਪਣੇ ਵੀਰਾਂ ਨੂੰ ਬੋਲ ਕੇ ਜ਼ਰੂਰ ਦੱਸ ਦਈਏ ਜੀ।
ਨੜਿਨਵੇਂ ਇੱਕ ਛਪੰਜਾ ਜੀ ਅੜਤਾਲੀ ਤਿੰਨ ਅਠਾਨਵੇਂ ਜੀ।
ਹਾਂਜੀ, ਇੱਕ ਵਾਰੀ ਫੇਰ ਬੋਲ ਦਈਏ ਜੀ।
ਨੜਿਨਵੇਂ ਇੱਕ ਛਪੰਜਾ ਅੜਤਾਲੀ ਤਿੰਨ ਅਠਾਨਵੇਂ
ਠੀਕ ਆ ਜੀ, ਇਹ ਆਪਣੇ ਕੋਲ ਹੀ ਹੁੰਦੇ ਆ ਨਾ ਜੀ।
ਜੀ।
ਠੀਕ ਆ। ਸੋ ਕਿਸਾਨ ਵੀਰੋ ਇਹ ਸਨ ਵੀਰ ਹੋਣਾ ਦੇ ਕੰਟੈਕਟ ਨੰਬਰ। ਇੱਕ ਜ਼ਰੂਰੀ ਨੋਟ ਵੀਰ ਜੀ ਇਹ ਵੀ ਹੈਗਾ ਵੀ ਜਿਸ ਮੇਰੇ ਵੀਰ ਭਰਾ ਨੇ ਮੱਝ ਝੋਟੀ ਖਰੀਦਣੀ ਹੋਵੇ, ਤੁਸੀਂ ਮੌਕੇ ਤੇ ਘਰੇ ਪਹੁੰਚ ਕੇ ਦੋਸਤੋ ਦੋ ਡੰਗ ਦੀ ਤਿੰਨ ਡੰਗ ਦੀ ਚੁਆਈ ਕਰਕੇ ਆਪਣੇ ਹਿਸਾਬ ਨਾਲ ਤੁਹਾਨੂੰ ਜਿੱਦਾਂ ਕਹਿ ਦਿੰਦੇ ਆ ਦੋਸਤੋ ਤੁਸੀਂ ਮੁੱਲ ਵੀ ਲਗਾ ਸਕਦੇ ਹੋ, ਕੋਈ ਗੁੱਸੇ ਵਾਲੀ ਗੱਲ ਨਹੀਂ। ਪਰ ਜਿਹੜੇ ਦੋਸਤੋ ਚੈੱਕ ਨੇ, ਚੈੱਕ ਨਾਟ ਐਕਸੈਪਟਡ ਹੈਗੇ ਆ ਦੋਸਤੋ, ਚੈੱਕ ਮਨਜ਼ੂਰ ਨਹੀਂ ਕੀਤੇ ਜਾਣਗੇ। ਵਾਰ-ਵਾਰ ਬਹੁਤੇ ਵੀਰਾਂ ਨਾਲ ਆਫ ਕੈਮਰਾ ਵੀ ਦੋਸਤੋ ਗੱਲ ਹੁੰਦੀ ਰਹਿੰਦੀ ਹੈ ਵੀ ਚੈੱਕ ਨਾਟ ਐਕਸੈਪਟਡ ਆ ਦੋਸਤੋ। ਵੀ ਚੈੱਕ ਕੋਈ ਮੇਰਾ ਵੀਰ ਕਹਿੰਦਾ ਵੀ ਮੱਝ ਲੋਡ ਕਰਾ ਕੇ ਵੀ ਆ ਜਾਵੋ ਤੁਹਾਨੂੰ ਚੈੱਕ ਦੇ ਦਾਂਗੇ। ਸੋ ਮੈਂ ਬਹੁਤੇ ਵੀਰਾਂ ਨੂੰ ਇਸ ਵੀਡੀਓ ਦੇ ਮਾਧਿਅਮ ਰਾਹੀਂ ਦੋਸਤੋ ਵੀ ਜਾਣਕਾਰੀ ਦੇਣਾ ਚਾਹੁੰਦਾ ਵੀ ਤੁਸੀਂ ਚੈੱਕ ਵਾਲੇ ਜਿਹੜੇ ਝਮੇਲੇ ਵਿੱਚ ਨਹੀਂ ਪੈਣਾ ਗਾ। ਵੀ ਜਿਸ ਵੀਰ ਭਰਾ ਨੇ ਵੀ ਇਹ ਮੱਝ ਖਰੀਦਣੀ ਆ, ਚਾਹੇ ਹੋਰ ਜਿੰਨੀਆਂ ਆਪਾਂ ਵੀਡੀਓ ਪਾਉਣੇ ਆ ਮੱਝਾਂ ਦੀਆਂ, ਜਿਸ ਨੇ ਵੀ ਖਰੀਦਣੀਆਂ, ਆਪਦੀ ਨਗਦ ਕੈਸ਼ ਦੋਸਤੋ ਮੌਕੇ ਦੀ ਚੁਆਈ ਕਰਕੇ ਪਾਸ ਕਰਕੇ ਪੇਮੈਂਟ ਦੇ ਕੇ ਜਾਇਆ ਕਰੋ। ਬਾਕੀ ਚੈੱਕ ਦੇ ਵਿੱਚ ਦੋਸਤੋ ਨਾ ਕਿਸੇ ਨੇ ਮੱਝ ਪਹੁੰਚਾਉਣੀ ਆ, ਸੋ ਕੁਝ ਕੁ ਬੰਦੇ ਹੈਗੇ, ਚੰਦ ਕੁ ਹੈਗੇ ਦੋਸਤੋ, ਜਿਹੜਾ ਇਸ ਵਪਾਰ ਦੇ ਧੰਦੇ ਨੂੰ, ਜੇ ਆਪਾਂ ਔਨਲਾਈਨ ਦੋਸਤੋ ਅੱਜ ਵਪਾਰ ਦਾ ਧੰਦਾ ਚੱਲ ਰਿਹਾ ਤੇ ਬਹੁਤੇ ਲੋਕ ਜਿਹੜੇ ਫਰਾਡ ਬੰਦੇ ਆ ਉਹ ਖਰਾਬ ਕਰ ਰਹੇ ਨੇ। ਸੋ ਮੈਂ ਸਾਰੇ ਵੀਰਾਂ ਨੂੰ ਅਪੀਲ ਕਰਦਾ, ਵਪਾਰੀ ਵਰਗ ਨੂੰ, ਤੇ ਜਿਹੜੇ ਮੇਰੇ ਵੀਰ ਕਿਸੇ ਨੇ ਆਪਦੀ ਜ਼ਰੂਰਤ ਨੂੰ ਘਰੋਂ ਮੱਝਾਂ ਜਾਂ ਕੋਈ ਵੀ ਵੇਚ ਕੇ ਦੋਸਤੋ ਆਪਣੇ ਜਿਹੜਾ ਰੁਝੇਵਾਂ ਚਲਾਉਣਾ, ਆਪਦਾ ਸਰਕਲ ਚਲਾਉਣਾ ਜਾਂ ਕਬੀਲਦਾਰੀ ਆਪਦੀ ਲੋੜਵੰਦ ਆ, ਤੇ ਆਪਦੇ ਕੋਈ ਵੀ ਪਸ਼ੂ ਆ ਦੋਸਤੋ ਨਗਦ ਦਿਆ ਕਰੋ ਤੇ ਨਗਦੀ ਲਿਆ ਕਰੋ। ਬਾਕੀ ਐਸੇ ਬੰਦਿਆਂ ਤੋਂ ਅਲਰਟ ਰਹੋ ਜਿਹੜੇ ਤੁਹਾਨੂੰ ਲੋਡ ਕਰਾ ਕੇ ਤੇ ਬਾਅਦ ਵਿੱਚ ਚੈੱਕਾਂ ਦਾ ਭਰੋਸਾ ਦਿੰਦੇ ਨੇ ਵੀ ਚੈੱਕ ਦੇ ਮੈਂ ਦੇਵਾਂਗੇ ਜਾਂ ਦਿੱਤੇ ਹਨ। ਸੋ ਐਸੇ ਬੰਦਿਆਂ ਤੋਂ ਦੋਸਤੋ ਜਿਹੜਾ ਅਲਰਟ ਰਹੋ। ਬਾਕੀ ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।